ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ ਤੇ ਅਸੀਂ ਵੀ ਸਾਰੇ ਹਾਂ ਠੀਕ ਠਾਕ ਜੀ। ਟਾਈਮ ਹੋ ਗਿਆ ਜੀ ਮਾਰਨਿੰਗ ਦਾ ਸਾਢੇ ਛੇ ਤੇ ਆਪਾਂ ਪੀ ਰਹੇ ਹਾਂ ਦੂਜੀ ਵਾਰ ਵਾਲੀ ਚਾਹ। ਤੇ ਇੱਧਰ ਮੈਂ ਆਈ ਸੀ ਜਸ਼ਨ ਨੂੰ ਉਠਾਉਣ, ਇਹ ਬਾਹਰੋਂ ਉੱਠ ਕੇ ਪੈ ਗਿਆ ਅੰਦਰ। ਕੀ ਹੋ ਗਿਆ ਪੁੱਤ? ਕਹਿੰਦਾ ਸਿਰ ਜਿਹਾ ਦੁਖੀ ਜਾਂਦਾ। ਤੇ ਕੀ ਹੋਇਆ, ਗਲਾ ਖਰਾਬ ਹੋ ਰਿਹਾ? ਤੇ ਚੱਲ ਗੋਲੀ ਲੈ ਕੇ, ਰੋਟੀ ਰੋਟੀ ਖਾ ਕੇ ਨਾ ਗੋਲੀ ਲੈ ਲਈ ਫਿਰ। ਤੇ ਜਸ਼ਨ ਨੂੰ ਕਰਦੇ ਹਾਂ ਜੀ ਆਪਾਂ ਸਕੂਲ ਵਾਸਤੇ ਰੈਡੀ ਤੇ ਦੇਖਦੇ ਹਾਂ ਜੇ ਕੋਈ ਜ਼ਿਆਦਾ ਪ੍ਰੋਬਲਮ ਹੋਈ ਤਾਂ ਸਕੂਲ ਚੋਂ ਮੈਡਮਾਂ ਫੋਨ ਕਰ ਦੇਣਗੀਆਂ, ਫਿਰ ਲੈ ਆਵਾਂਗੇ। ਤੇ ਲਓ ਜੀ, ਬਾਹਰ ਦਾ ਵਿਊ ਦੇਖੋ ਇੱਧਰ। ਤੜਕੇ ਤੜਕੇ ਤਾਂ ਐ ਹਵਾ ਚੱਲੀ ਜਾਂਦੀ ਆ, ਅੱਜ ਤਾਂ ਬਹੁਤ ਵਧੀਆ ਹੈ ਤਾਂ ਗਰਮੈਸ਼ ਆ। ਦੇਖੋ ਹਵਾ ਚੱਲਦੀ, ਮੁੜਕਾ ਜਿਹਾ ਵੀ ਆਈ ਜਾਂਦਾ ਤੇ ਹਵਾ ਵੀ ਚੱਲੀ ਜਾਂਦੀ ਹੈ, ਮਿਕਸ ਉਹ ਨਹੀਂ ਹੁਮਸ ਜੀ ਹੋ ਰਹੀ ਹੈ ਹੋਰ ਹੀ। ਤੇ ਦੇਖੋ ਹੁਣ ਜੇ ਰੱਬ ਕੋਈ ਮੀਂਹ ਦਾ ਪ੍ਰੋਗਰਾਮ ਕਰ ਦੇ ਤਾਂ ਬਾਹਲੀ ਸੋਹਣੀ ਗੱਲ ਹੈ, ਮਾੜੀ ਮੋਟੀ ਠੰਡ ਹੋ ਜੇ, ਕਿਉਂਕਿ ਹੁਣ ਤਾਂ ਸਭ ਦਾ ਤੂੜੀ ਦੰਦ ਸਭ ਦਾ ਬਣ ਗਿਆ, ਸਭ ਨੇ ਸਾਂਭ ਲਿਆ, ਹੁਣ ਤਾਂ ਸਾਰੇ ਟੈਨਸ਼ਨ ਫਰੀ ਹੈ। ਜੇ ਹੁਣ ਤਾਂ ਆ ਵੀ ਜਾਊ ਤਾਂ ਵੀ ਕੋਈ ਗੱਲ ਨਹੀਂ।
ਜੇਸੀਬੀ ਤੂੰ ਚੱਕ ਕੇ ਆਉਣਾ ਸੀ ਭੈਣ ਦਾ ਲੰਨਾ।
ਚਲੋ ਜੀ, ਆਪਾਂ ਪੀ ਲਈਏ ਚਾਹ।
ਉਹ ਪਟਾ ਜਿਹਾ ਸੀ ਬਾਹਲਾ ਲੰਮਾ ਜਿਹਾ। ਮਸ਼ੀਨ ਵਾਲਾ ਤਾਂ ਚੱਕ ਕੇ ਉਹਦੇ ਚੈਨਲ ਖੜੇ ਕਰਨੇ ਸੀ ਨਾਲ ਨਟ ਕਰਨੇ, ਉਹ ਚੱਕਦਾ ਸੀ ਤੇ ਤੂੰ ਚੱਕ ਕੇ ਹੁਣ ਵੀ ਆਂਦਾ।
ਲਓ ਜੀ ਜਸ,
ਅਗਲਾ ਚੱਕੇ ਨਾ ਚੱਕੇ, ਮਸ਼ੀਨ ਨੇ ਚੱਕਣਾ, ਮਸ਼ੀਨ ਨੇ ਚੱਕਤਾ। ਬਾਹਲਾ ਦਿਮਾਗ ਖਾਂਦਾ ਇਹ, ਇੱਕ ਗੱਲ ਨੂੰ ਛੱਤੀ ਵਾਰੀ ਪੁੱਛੂਗਾ। ਐਂ ਆਦਤ ਹੀ ਹੈ ਇਹਨੂੰ।
ਇਹੋ ਜਿਹੇ ਬੰਦਾ ਹੈ ਜੋ ਐ ਦਿਮਾਗ ਜਿਹਾ ਖਾਂਦਾ ਹੈ ਨਾ, ਚੇ ਚੜਦੀ ਹੈ ਵੀ ਐਂ ਕਾਹਤੋਂ ਕਰਦਾ।
ਹਾਂ, ਉਹ ਉੱਥੇ ਪਰਸੋਂ ਸਿਰ ਦੁਖਣ ਲਾਤਾ ਇਹਨੇ ਮੇਰਾ। ਹੈ ਇਹ ਐ ਹੋਊਗਾ, ਇਹ ਹੈ ਉਹ, ਇੱਕ ਗੱਲ ਨੂੰ ਛੱਤੀ ਵਾਰੀ ਆਖੀ।
ਲਓ ਜੀ, ਜਸ਼ਨ ਦੇ ਡੈਡੀ ਜਾਣਗੇ ਅੱਠ ਵਜੇ ਤੇ ਜਸ਼ਨ ਆਪਣਾ ਜਾਊਗਾ ਸਾਢੇ ਸੱਤ। ਬਸ ਮੈਂ ਚਾਹ ਚੂ ਪੀ ਕੇ ਕਰਦੀ ਆ ਇਹਨੂੰ ਰੈਡੀ। ਵਰਦੀ ਪੁਰਦੀ ਇਹਦੀ ਪ੍ਰੈਸ ਕਰਤੀ ਤੇ ਪਸ਼ੂਆਂ ਵਾਲਾ ਕੰਮ ਦਿੱਤਾ ਆਪਾਂ ਨਿਮੇੜ, ਪਸ਼ੂ ਖਾਈ ਜਾਂਦੇ ਆ ਨੀਰਾ ਚਾਰਾ। ਤੇ ਨਾਲੇ ਤਾਂ ਹਵਾ ਚੱਲਦੀ ਹੈ, ਨਾਲੇ ਮੁੜਕਾ ਆਉਂਦਾ, ਹੋਰ ਹੀ ਹਿਸਾਬ ਦਾ ਮੌਸਮ ਹੈ। ਲਓ ਜੀ, ਚਾਹ ਪੀ ਲਓ ਸਾਰੇ। ਕਿਉਂ ਭਾਈ ਜਸ਼ਨੇ? ਜਸ਼ਨੇ ਨੇ ਕੱਲ ਖਾਦਾ, ਕੀ ਖਾਦਾ ਹੈ?
ਬਣਾਇਆ ਸੀ।
ਕੱਲ ਕੀ ਬਣਾਇਆ ਸੀ? Mango shake.
ਦੋ
ਮੈਂਗੋ ਸ਼ੇਕ 'ਚ ਬਰਫ਼ ਪਾ ਪਾ ਕੇ ਜਦੋਂ ਪੀਤੀ ਤੇ ਹੁਣ ਆਦਾ ਮੇਰਾ ਸਿਰ ਦੁਖਦਾ ਹੈ, ਗਲਾ ਖਰਾਬ ਹੈ।
ਉਹ ਤਾਂ ਜ਼ਿਆਦਾ ਬਰਫ਼ ਪਾ ਪਾ ਪੀਤੀ ਹੋਊ।
ਬਰਫ਼ ਤਾਂ ਹੈ ਹੀ ਨਹੀਂ ਸੀ ਜੰਮੀ, ਹੂੰ ਠੰਡਾ ਪਾਣੀ।
ਕਿਉਂ ਜੰਮੀ ਕਾਹਤੋਂ?
ਸ਼ੈਂਪੂ ਲਾਇਆ ਕਰ ਸਿਰ ਤੇ ਪੁੱਤ ਵਾਹਵਾ, ਹੋਰ ਹੀ ਹੋਏ ਪਿਆ ਵਾਲ ਰੁੱਖੇ ਜਿਹੇ ਤੇ ਚਿਪਚਿਪੇ ਜਿਹੇ।
ਲਓ ਜੀ, ਪੀ ਲਈਏ ਚਾਹ ਪਾਣੀ ਤੇ ਆਪਾਂ ਮਸ਼ੀਨ 'ਚ ਕੱਪੜੇ ਪਾਤੇ, ਉਧਰਲਾ ਕੰਮ ਨਿਬੇੜ ਕੇ ਮਸ਼ੀਨ 'ਚ ਕੱਪੜੇ ਪਾਤੇ ਤੇ ਬਸ ਜਦੋਂ ਜਸ਼ਨ ਨੂੰ ਰੈਡੀ ਕਰਾਂਗੇ ਉਦੋਂ ਨੂੰ ਸਾਰੇ ਧੋਤੇ ਜਾਣਗੇ।
ਇਹਨੂੰ ਪਤਾ ਲੱਗ ਗਿਆ ਤਾਂ ਪਿੱਟੂਗਾ ਮੇਰੇ।
ਕਿਵੇਂ?
ਵੀ ਇਹਨੂੰ ਪੱਕਾ ਰੱਖ ਲਿਆ ਵੀ ਮੈਨੂੰ ਰੱਖਿਆ ਨਹੀਂ, ਪਤਾ ਤਾਂ ਲੱਗ ਜੂਗਾ ਹੀ ਇਹਨੂੰ।
ਦੱਸੀ ਨਾ, ਦੱਸੀ ਨਾ।
ਲੱਗ ਹੀ ਜਾਊਗਾ
ਲੱਗ ਜਾਣ ਦੇ ਫਿਰ, ਲੱਗ ਜੂਗਾ।
ਯਾਰ, ਉਹ ਆਪਦੇ ਸਾਰੇ ਹੁੰਦਾ ਬੰਦੇ ਦੇ, ਹੁਣ ਬੰਦੇ ਦਾ ਕੋਈ ਬੋਲਣ ਦਾ ਢੰਗ ਵੀ ਹੁੰਦਾ, ਹਾਂ, ਕੋਈ ਨਿਮਰਤਾ ਵੀ ਹੁੰਦੀ ਆ।
ਆਹੋ, ਬੰਦੇ ਦੀ ਆਪ ਆਪਦੀ ਵੀ ਜ਼ਬਾਨ ਹੁੰਦੀ ਹੈ ਬੰਦੇ ਦੀ।
ਹੁਣ ਜੇ ਤੈਨੂੰ ਉਹਨਾਂ ਨੇ ਪੱਕਾ ਰੱਖ ਲਿਆ ਤਾਂ ਫਿਰ ਇਹ 'ਚ ਤੇਰਾ ਤਾਂ ਕੋਈ ਕਸੂਰ ਨਹੀਂ।
ਹਾਂ, ਬੰਦੇ ਨੂੰ ਵੀ ਵੇਂਦਾ ਅਗਲਾ।
ਹੂੰ, ਸਹੀ ਗੱਲ ਹੈ। ਕਰਨਾ
ਇਹ ਦੋ ਦਿਨ ਜਾਂਦਾ, ਮੁੜ ਕੇ ਜਾਂਦਾ ਨੀ।
ਕੱਲ ਤਾਂ ਕਿ ਮੈਨੂੰ ਬੈਂਕ 'ਚ ਕੰਮ ਸੀ, ਅੱਜ ਆ ਕੇ ਮੈਂ ਸਰਦੂਲਗੜ੍ਹ ਜਾਂਦਾ ਕੰਮ ਨੂੰ।
ਹੂੰ। ਤੇ ਫੇਰ
ਫਿਰ ਪੱਕਾ ਕਿੱਥੋਂ ਰੱਖ ਲੈਣਾ ਇਹਨੂੰ ਜਦੋਂ ਟਾਲ ਮਟੋਲੇ ਕਰਦਾ।
ਹਾਂ,
ਫੇਰ ਮੈਂ ਕਿਹਾ ਹੁਣ ਉਹਨਾਂ ਅੱਜ ਤੋਂ ਕੰਮ ਸਟਾਰਟ ਆ ਉਹਨਾਂ ਦਾ, ਤੇ ਤਿੰਨ ਮਹੀਨੇ ਚੱਲੂਗਾ ਲਗਾਤਾਰ, ਬੰਦ ਨਹੀਂ ਕਰਦੇ ਉੱਥੋਂ, ਤੇਰਾ ਚਲਾਤਾ।
ਤੇ ਫੇਰ ਫੇਰ
ਹੁਣ ਤੜਕੇ ਕੇਰਾਂ ਅੱਠ ਵਜੇ ਸਟਾਰਟ ਕਰਤੀਆਂ ਮਸ਼ੀਨਾਂ, ਤਾਂ ਅੱਠ ਦੇ ਪੰਜ ਵਜੇ ਤੱਕ ਚੱਲਣਗੀਆਂ, ਇੱਕ ਮਿੰਟ ਨਹੀਂ ਬੰਦ।
ਫੇਰ ਫੇਰ ਹੀ ਕੰਮ ਨਿਬੜੂਗਾ।
ਚੱਲ ਵਧੀਆ ਆਪਣੇ।
ਹੁਣ ਕੱਲ ਵੱਡਾ ਟੈਂਕਰ ਸੀ ਤੇਲ ਦਾ ਭਰਿਆ ਆਇਆ, ਗੱਡੀ ਤੇਲ ਵਾਲੀ ਉੱਥੇ ਗਈ ਸੀ, ਤੇ ਸਾਰੇ ਜਨਰੇਟਰ ਦੀ ਟੈਂਕੀ ਭਰ ਗਏ, ਉਹ ਫੁੱਲ ਡਰਮ ਭਰ ਗਏ ਵੀ ਤੇਲ ਦੀ ਲੋੜ, ਤੇਲ ਦਾ ਕਮੀ ਨਾ ਆਵੇ।
ਹਾਂ, ਆਇਆ ਸੀ ਟੱਪਿਆ। ਹਾਂ,
ਸਿੱਧੀ ਰਿਫਾਈਨਰੀ ਚੋਂ ਗੱਡੀ ਆਉਂਦੀ ਉਹ ਭਰ ਕੇ
ਬਿਜਲੀ ਹੈ।
ਹੂੰ।
ਡੀਜ਼ਲ।
ਚਲੋ ਜੀ, ਪੀ ਲਈਏ ਚਾਹ ਪਾਣੀ ਤੇ ਜਸ਼ਨ ਦੇ ਡੈਡੀ ਸੁਣਾ ਰਹੇ ਆ ਉੱਥੇ ਲੁੱਕ ਪਲਾਟ ਦੇ ਵਿੱਚ ਗੱਲਾਂ ਬਾਤਾਂ ਜਿਹੜੀਆਂ ਹੁੰਦੀ। ਕਹਿੰਦੇ ਪਏ ਕੱਲ ਤਾਂ ਕਹਿੰਦੇ ਪਏ ਰਹੇ ਅਸੀਂ ਤੇ ਵਿੱਚ ਟਾਈਮ ਵਿਹਲਾ ਹੁੰਦਾ, ਚਲੋ ਰੈਸਟ ਵੀ ਜ਼ਰੂਰੀ ਆ ਹਨਾ। ਖੜੀ ਲੱਤ,
ਦੁਪਹਿਰਾ ਤਾਂ ਫਿਰ ਘੰਟਾ ਲਾਉਂਦੀ ਆ ਰੈਸਟ।
ਹਾਂ, ਖੜੀ ਲੱਤ ਰਹਿਣਾ ਕਿਹੜਾ ਸੌਖਾ।
ਘੰਟਾ ਘੰਟਾ ਡੂਢ ਘੰਟਾ ਛੁੱਟੀ ਹੁੰਦੀ ਆ ਜਾਂ
ਹਾਂ,
ਹਾਂ, ਚਲੋ ਜੀ, ਪੀ ਲਈਏ ਆਪਾਂ ਚਾਹ ਪਾਣੀ ਤੇ ਬਣੇ ਰਹੋ ਬਲੌਗ ਦੇ ਨਾਲ, ਮਿਲਦੇ ਹਾਂ ਤੁਹਾਨੂੰ ਫੇਰ। ਤੇ ਨਾਲੇ ਸਾਰੇ ਜਣੇ ਬਲੌਗ ਨੂੰ ਪੂਰਾ ਦੇਖਿਆ ਕਰੋ। ਤੇ ਕੱਲ ਭੈਣਾਂ ਦੇ ਕਮੈਂਟ ਆਏ ਸੀਗੇ, ਕਹਿੰਦੀਆਂ ਵੀ ਵਾਚ ਟਾਈਮ ਵੀ ਜ਼ਰੂਰੀ ਹੈ ਤੇ ਹਜ਼ਾਰ ਸਬਸਕ੍ਰਾਈਬਰ ਵੀ ਜ਼ਰੂਰੀ ਹੈ, ਫਿਰ ਸੌ ਡਾਲਰ ਹੋਣਗੇ, ਫਿਰ ਕਿਤੇ ਜਾ ਕੇ ਪੈਸੇ ਆਉਣ ਲੱਗਣਗੇ। ਤੇ ਤੁਹਾਡੇ ਸਪੋਰਟ ਨਾਲ ਹੀ ਹੋਣਾ ਜੀ ਸਾਰਾ ਕੁਝ, ਤੁਸੀਂ ਸਾਰੇ ਜਣੇ ਸਪੋਰਟ ਕਰੋ ਤੇ ਸਾਡੇ ਸਾਰੇ ਆ ਬਲੌਗ ਬਣਾਉਣਾ ਤੇ ਤੁਹਾਨੂੰ ਵਧੀਆ ਲੱਗੇ ਤੁਸੀਂ ਸਾਰੇ ਜਣੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਬਾਕੀ ਜੀ ਸਾਰੇ ਜਣੇ ਪੂਰਾ ਬਲੌਗ ਦੇਖਿਆ ਕਰੋ ਤਾਂ ਕਿ ਆਪਣਾ ਵਾਚ ਟਾਈਮ ਵੀ ਹਜ਼ਾਰ ਚਾਰ ਹਜ਼ਾਰ ਘੰਟੇ ਹੋ ਜਾਣ ਪੂਰੇ।
ਸਾਡਾ ਕਾਲ ਤਾਂ ਨਹੀਂ ਹੋਇਆ ਜਾਂ।
ਲਓ ਜੀ, ਜਸ਼ਨ ਆਪਣਾ ਤਿਆਰ ਹੋ ਗਿਆ ਸੀ, ਨਹਾ ਧੋ ਲਿਆ ਸੀ ਤੇ ਮੁੜ ਕੇ ਆਪਦੇ ਡੈਡੀ ਨੂੰ ਕਹਿੰਦਾ ਡੈਡੀ ਹੋਰ ਹੀ ਚਿੱਤ ਜਿਹਾ ਹੋਈ ਜਾਂਦਾ ਤੇ ਬੁਖਾਰ ਜਿਹਾ ਲੱਗੀ ਜਾਂਦਾ। ਤੇ ਇਹਦੇ ਡੈਡੀ ਕਹਿੰਦੇ ਰਹਿ ਪਾ, ਕਹਿੰਦੇ ਘਰੇ ਅੱਜ ਅੱਜ ਦਾ ਦਿਨ ਰੈਸਟ ਕਰ ਲਾ, ਕਹਿੰਦੇ ਨਾਲੇ ਲਿਆ ਦਵਾਈ, ਕੱਲ੍ਹ ਤੋਂ ਫਿਰ ਜਾਣਾ ਸਕੂਲ। ਤੇ ਮੈਂ ਕਿਹਾ, ਮੈਂ ਕਿਹਾ ਹੁਣ ਲੱਗ ਜੂ ਖੇਡਣ। ਕਹਿੰਦੇ ਮੈਨੂੰ ਫੋਨ ਕਰ ਦਿਓ, ਫਿਰ ਮੈਂ ਦੇਊਂ ਇਹਨੂੰ ਪਤਾ। ਕਿਵੇਂ ਆ? ਲਓ ਜੀ, ਇੱਧਰ ਮੰਮੀ ਕਿ ਚੱਲੀ ਜਾਂਦੇ ਕੱਪੜੇ ਤੇ
ਕੁੱਤੇ ਨੂੰ ਪਤਾ ਨੀ ਕੋਈ ਦਾਗ ਜਿਹਾ ਲਾ ਲਿਆ ਕੱਲ।
ਮੁੜਕੇ ਦਾ ਹੋਣਗੇ, ਪੁੰਝਿਆ ਹੋਊਗਾ ਮੁੜਕਾ।
ਆਹ ਵੇਖ ਲੈ, ਹੋਰ ਹੀ ਹੋਣਾ ਸੂਟ
ਹੂੰ। ਲਓ ਜੀ, ਮੰਮੀ ਝੱਲੀ ਜਾਂਦੇ ਆ ਕੱਪੜੇ ਤੇ ਜਸ਼ਨ ਦੇ ਡੈਡੀ ਦੀ ਰੋਟੀ ਮੈਂ ਬਣਾਤੀ। ਹੁਣ ਦੁੱਧ ਪਾ ਕੇ ਆਏ ਤੇ ਬਸ ਫੜਾਉਣੀ ਆ ਰੋਟੀ ਤੇ ਫਿਰ ਮੈਂ ਲਾਉਣੀ ਆ ਪੋਚੇ। ਪੋਚੇ ਲਾ ਲੂ ਕੇ ਫਿਰ ਆਪਾਂ ਕਰਦੇ ਆ ਕੋਈ ਹੋਰ ਕੰਮ। ਲਓ ਜੀ, ਪਾਲਾ ਵੀ ਲੱਗਣੋਂ ਹਟ ਗਿਆ ਜਨਾਬ ਨੂੰ, ਹਮ, ਹੱਸਦਾ ਵੀ ਹੈ। ਲਓ ਜੀ, ਪੋਚਿਆਂ ਵਾਲਾ ਕੰਮ ਵੀ ਨਿਬੇੜਤਾ। ਉਹ ਆਟਾ ਆਊਗਾ ਪੁੱਤ ਇੱਧਰ ਤੇਰੇ ਕੰਨੀ, ਹਵਾ ਚੱਲੀ ਜਾਂਦੀ ਹੈ, ਪੁੱਛੋ ਹੀ ਨਾ, ਐ ਉੱਡੀ ਜਾਂਦਾ ਖੋਰੇ, ਰੇਤਾ ਹੀ ਰੇਤਾ, ਅਲਕਤ ਆਈ ਜਾਂਦੀ, ਕਿਰਕਰ ਹੋਈ ਜਾਂਦੀ ਹੈ। ਲਓ ਜੀ, ਮੰਮੀ ਨੇ ਵੀ ਉੱਧਰ ਪਸ਼ੂਆਂ ਵਾਲਾ ਕੰਮ ਨਿਬੇੜਤਾ ਤੇ ਮੈਂ ਗੁੰਨਣ ਲੱਗ ਗਈ ਆਟਾ। ਕੱਪੜੇ ਕੁੱਪੜੇ ਆਪਾਂ ਧੋਤੇ। ਇੱਕ ਭੈਣ ਆ ਰਹੀ ਸੀ, ਕਹਿੰਦੀ ਕਤੂਰਿਆਂ ਨੂੰ, ਕਹਿੰਦੀ ਤੁਸੀਂ ਵੀ ਰੋਟੀ ਪਾਓ, ਦੁੱਧ ਪਾ ਦਿਆ ਕਰੋ, ਲੱਸੀ ਪਾ ਦਿਆ ਕਰੋ। ਪਾਉਣੇ ਹੁੰਦੇ ਆ ਭੈਣੇ, ਲੱਸੀ ਵੀ ਪਾਉਣੇ ਹੁੰਦੇ ਉਹਨਾਂ ਨੂੰ, ਲੀਟਰ ਸਾਰਾ ਲੱਸੀ ਦਾ ਪਾ ਦਿੰਦੇ ਆ। ਰੋਟੀਆਂ ਪਾਉਣੇ ਹੁੰਦੇ ਸੁਬਾਹ, ਤਿੰਨ ਚਾਰ ਰੋਟੀਆਂ ਪਾ ਦਿੰਦੇ ਆ। ਇੰਨੀਆਂ ਕੀ ਖਾਂਦੇ ਆ ਉਹ, ਰੋਟੀਆਂ ਬਾਹਲੀਆਂ ਨਹੀਂ ਖਾਂਦੇ, ਹਜੇ ਛੋਟੇ ਆ ਨਾ। ਲੱਸੀ ਵੀ ਪਾਉਣੇ ਹੁੰਦੇ ਆ ਤੇ ਆਥਣੇ ਦੁੱਧ ਵੀ ਪਾ ਦਿੰਦੇ ਹੁੰਦੇ ਆ ਪਤਲਾ ਜਿਹਾ ਕਰਕੇ। ਉਹ ਜੀ, ਕੰਮ ਧੰਦਾ ਕਰ ਲਿਆ ਆਪਾਂ ਸਾਰਾ ਤੇ ਟਾਈਮ ਹੋ ਗਿਆ ਦਸ ਵੱਜ ਗਏ ਤੇ ਇੱਧਰ ਆਪਣੀ ਚਾਹ ਉਬਲੀ, ਚਾਹ ਧਰ ਲਈ ਆਪਾਂ ਤੇ A to Z ਨਿਬੜ ਗਿਆ ਕੰਮ ਜੀ ਸਾਰਾ। ਤੇ ਹੁਣ ਹਵਾ ਜੀ ਜਾ ਕੇ ਖੜੀ ਆ ਮਾੜੀ ਜੀ, ਬਹੁਤ ਹੀ ਜ਼ਿਆਦਾ ਤੇਜ਼ ਹਵਾ ਚੱਲੀ ਜਾਂਦੀ ਸੀ। ਮਸਾਂ ਰੋਟੀ ਪਕਾਈ ਜੀ ਅੱਜ ਤਾਂ ਮਸਾਂ। ਹਵਾ ਆਵੇ ਆਏ ਆਏ ਕਿਧਰੇ ਦਾ ਛਟੀਆਂ ਦਾ ਕੂੜਾ ਉੱਡੇ, ਕਿਧਰੇ ਅੱਗ ਉੱਡੇ, ਬੁਰਾ ਹਾਲ ਹੀ ਕਰਤਾ। ਤੇ ਅਲਕਤ ਜੀ ਆਵੇ ਬੱਲੀ, ਮੈਂ ਕਿਹਾ ਕਿਤੇ ਮੰਮੀ ਨੂੰ ਆਖਿਆ, ਮੈਂ ਕਿਹਾ ਰੋਟੀਆਂ 'ਚ ਕਿਤੇ ਕਿਰਕਿਰ ਜੀ ਨਾ ਆਵੇ, ਰੇਤਾ ਜਾਈ ਜਾਂਦਾ ਸੀ, ਕਿਉਂ ਆਪਣੇ ਉਧਰਲਾ ਪਸ਼ੂਆਂ ਵਾਲਾ ਥਾਂ ਕੱਚਾ ਨਾ ਤੇ ਉਧਰਲਾ ਉਧਰਲੀ ਹਵਾ ਸੀ, ਆਏ ਗਾਂਹ ਨੂੰ ਆਉਂਦਾ ਸੀ ਘਰ ਨੂੰ ਕੂੜਾ ਰੇਤਾ ਸਾਰਾ। ਤੇ ਹੁਣ ਦੁਬਾਰੇ ਝਾੜੂ ਮਾਰ ਕੇ ਹਟੇ ਆ ਜੀ, ਬਸ ਆਈਂ ਕੰਮ ਵੱਧ ਜਾਂਦਾ ਮਾੜੇ ਮਾੜੇ ਨਾਲ। ਤੇ ਬਸ ਜੀ, ਹੁਣ ਆਪਾਂ ਧਰ ਲਈਏ ਚਾਹ ਤੇ ਆਪਾਂ ਨਹਾ ਧੋ ਕੇ ਹੁੰਨੇ ਆ ਵਿਹਲੇ। ਹੁਣ ਆਪਾਂ ਨਹਾਉਣੇ ਆ ਬਸ, ਚਾਹ ਚੂਹ ਫੇਰ ਪੀਵਾਂਗੇ ਨਹਾ ਧੋ ਕੇ ਤੇ ਕਰਦੇ ਆਂ ਜੀ ਰੈਸਟ ਆਪਾਂ। ਬਣੇ ਰਹੋ ਵੀਡੀਓ ਦੇ ਨਾਲ।
ਲਓ ਜੀ, ਕੂਲਰ ਆਪਾਂ ਨਵਾਂ ਲਾ ਲਿਆ ਤੇ ਪੁਰਾਣਾ ਦਿੱਤਾ ਚੜਾ। ਕਹਿੰਦੇ ਪੁਰਾਣਾ ਲੈ ਜਾਣਗੇ, ਇਹ ਕੱਟ ਲਿਆ ਉਹਨਾਂ ਨੇ ਤਿੰਨ ਹਜ਼ਾਰ ਚ ਤੇ ਆਪਣਾ ਨਵਾਂ ਕੂਲਰ ਆਇਆਗਾ ਗਿਆਰਾਂ ਹਜ਼ਾਰ ਦਾ, ਤੇ ਤਿੰਨ ਹਜ਼ਾਰ ਚ ਇਹ ਕੱਟ ਲਿਆ ਤੇ ਅੱਠ ਹਜ਼ਾਰ ਦੇ ਆਏ ਡੈਡੀ। ਤੇ ਪੁਰਾਣਾ ਕੂਲਰ ਚੜ ਗਿਆ ਤਾਂ ਟੀਸੀ ਤੇ। ਤੇ ਆਹ ਈ ਰਿਕਸ਼ਾ ਤੇ ਆਇਆ ਜੀ। ਈ ਰਿਕਸ਼ਾ ਵਧੀਆ ਚੀਜ਼ ਹੈ, ਨਾ ਕੋਈ ਖੜਕਾ ਕਰੇ ਨਾ ਹੋਰ। ਇਸ ਤੇ ਲਿਆਏ ਆਪਾਂ ਕੂਲਰ।
ਆ ਉਹਦਾ ਉਹਦਾ
ਹਾਂ, ਇਹਦਾ ਹੌਲੇ ਵਾਲਾ।
ਕੂਲਰ ਆ ਖੜਾ ਤੇ ਹੋਰ
ਲਓ ਜੀ, ਆ ਗਿਆ ਆਪਣਾ ਕੂਲਰ।
ਪਲਾਸਟਿਕ।
ਲਾ ਲਈਏ ਡੈਡੀ ਕਵਰ ਦੇ ਜਸ਼ਨ ਨੂੰ ਵਧੀਆ ਲੱਗਦਾ ਨਾ ਝੋਲਾ ਪਰਚੀ।
ਹੁਣ ਲਾ ਦੇ।
ਭੱਜਦਾ ਹੀ ਵਾਲਾ, ਮਾੜੇ ਨਾਲ ਰੁੜ ਜਾਂਦਾ। ਬ੍ਰੇਕ ਵੀ ਲੱਗਿਆ ਡੈਡੀ ਇਹਦੇ।
ਆ ਵੜ ਦੇ ਜੇ ਸੱਤ ਨਾਲ
ਆਏ ਨਾ ਖਿੱਚ,
ਲਾ ਕੇ ਦੇਖੀ।
ਉੱਥੇ ਲਾ ਲਾ। ਹਾਂ, ਹੌਲੀ ਲੈ ਕੇ ਜਾਈ। ਚੱਲ ਬਈ, ਚੱਲ ਬਈ, ਚੱਲ।
ਬੈਠ ਕੇ ਨਾ ਮਾਰੀ,
ਤੇ ਹੋਰ ਲੈ ਜਾਗਾ।
ਮੂੰਹ ਤਾਂ ਇੱਧਰ ਹੀ ਕਰੇਗਾ। ਆਹ ਟੈਂਕੀ ਵੀ ਪਾਣੀ ਵਾਲੀ ਹੈ।
ਹੂੰ
ਆ ਕੁੱਤਾ ਆ ਭੱਜਿਆ ਕਰੀਏ।
ਟੱਪਣ ਨੂੰ ਤਾਂ ਥਾਂ ਦੇ ਜਿਸੋ ਮਾੜਾ ਜਿਹਾ
ਇੱਧਰ ਦੀ ਆ ਜਾ।
ਹੈਗੀ ਜਗ੍ਹਾ।
ਇਹ ਮਾੜਾ ਜਿਹਾ ਨਾ ਪਰੇ ਹੋ ਜਾਂਦਾ। ਦੀਦਾ ਜਿਹਾ ਨਹੀਂ ਅੜਨਾ ਕਿ ਅੜ ਗਿਆ।
ਲੋ ਤੇ ਲਿਆਣੇ ਸੱਚ ਸਮਾਰਟ। ਇਹਦਾ ਤਾਂ ਵਾਲਾ ਨਹੀਂ ਕੰਮ ਕਰ।
ਲੱਗਿਆ ਨੀ।
ਚੱਲ ਪਿਆ।
ਚੱਲ ਪਿਆ।
ਹਾਂ, ਲੋ ਤੇ ਪਿੱਛੇ ਭੱਜ ਗਿਆ, ਭੱਜ ਗਿਆ, ਭੱਜ ਗਿਆ।
ਉਹ ਭੱਜ ਗਿਆ। ਠੀਕ ਆ ਨਾ।
ਹੂੰ ਲਓ ਜੀ, ਆ ਗਿਆ ਆਪਣਾ ਕੂਲਰ ਤੇ ਬਸ ਉੱਥੇ ਪਏ ਸੀ, ਹੁਣ ਠੰਡੀ ਠੰਡੀ ਹਵਾ ਮਾਰਦਾ ਤੇ ਪਾਣੀ ਪਾ ਲਿਆ ਸੀ। ਜਸ਼ਨ ਆਪਣਾ ਸੌ ਗਿਆ, ਠੰਡੀ ਹਵਾ ਆਈ ਜਾਂਦੀ ਹੈ ਤੇ ਪੈ ਗਿਆ। ਤੇ ਆਪਾਂ ਦੋ ਮਿੰਟ ਆ ਗਏ ਬਾਹਰ, ਪਸ਼ੂਆਂ ਦਾ ਬਾਹਰ ਆ ਕੇ ਗੋਹਾ ਗੋਹਾ ਟਾਲਿਆ ਤੇ ਊਂ ਹਵਾ ਹੈ ਨਹੀਂ ਅੱਜ। ਤੁਸੀਂ ਇਹ ਪਾਣੀ ਭਾਲਦੇ ਹੋਣਗੇ ਹਨਾ, ਹੋਣਾ ਨਹੀਂ ਇਹਨਾਂ ਦੇ ਕੁੰਡੇ ਜਿਹੇ 'ਚ।
ਡੋਲ ਲੈਂਦੇ, ਕਿਹੜਾ ਛੱਡਦੇ ਆ।
ਲਓ ਜੀ, ਇਹਨਾਂ ਨੂੰ ਪਾਣੀ ਪਾ ਦਈਏ।
ਪਾਣੀ ਪੀਣਾ ਤੁਸੀਂ? ਲੀਟਰ ਹੀ ਗਿਆ, ਇੰਨਾ ਪ੍ਰੈਸ਼ਰ ਹੈ।
ਹਾਂ ਤੇ ਯਾਰ ਜਾਂਦਾ।
ਹੁੰਦੇ ਨੇ ਖੜੇ ਦੇਖੀ ਤੇ ਹੋਰ ਉਹਦੇ ਠੂਲੇ ਦੇ ਖੜੇ ਆਲੇ ਦੁਆਲੇ ਹੈਗਾ ਪਾਣੀ ਤਾਂ ਪੀ ਕੇ ਹਟੇ ਆ ਮੈਨੂੰ ਲੱਗਦਾ ਹੈ।
ਇਹਦਾ ਵਿੱਚ ਵੜ ਜਾਂਦੇ ਨੇ।
ਘਕਾਈ ਫਿਰਦੇ ਆ ਇਹਨੂੰ। ਤੂੰ ਨਹੀਂ ਪੀਣਾ? ਉਹ ਵਿੱਚ ਬਹਿੰਦਾ ਦੇਖੀ, ਵਿੱਚ ਬਹਿੰਦਾ ਉਹਦੇ। ਲੈ ਪਾਣੀ ਛਿੜਕਾਂ, ਇੱਥੇ ਬਹਿ ਜਾ। ਪਾਣੀ ਕਿਹੜਾ ਪੀਣਾ ਸੀ, ਉਹੀ ਕਰਦੇ ਸੀਗੇ। ਪਾਣੀ ਜਸ਼ਨ ਆ ਜਾਂ ਤਾਂ ਪਾ ਕੇ ਗਿਆ ਹੋਊਗਾ ਹਨਾ ਉਦੋਂ ਜਦੋਂ ਕੂਲਰ ਭਰਿਆ ਇਹਨਾਂ ਨੇ। ਲੋ ਜੀ ਬਸ ਹੋ ਗਿਆ ਨੀਰੇ ਚਾਰੇ ਦਾ ਟਾਈਮ ਤਾਂ ਅੱਜ ਤਾਂ ਪੱਤਾ ਵੀ ਨਹੀਂ ਹਿਲਦਾ, ਇੰਨੀ ਬਹੁਤ ਜ਼ਿਆਦਾ ਗਰਮੀ ਹੈ।
ਗਰਮੀ ਪਾਊਗਾ ਹੁਣ ਹੋਰ।
ਹੋਰ ਹੁਣ ਗਰਮੀ ਆਊਗੀ ਹੁਣ, ਹੋਰ ਕੀ, ਮਾੜਾ ਮੋਟਾ ਮੀਂਹ ਕਣੀ ਪਾ ਦੇ ਤਾਂ।
ਪੰਜਾਂ ਸੱਤਾਂ ਦਿਨਾਂ ਤੋਂ ਮੀਂਹ ਪਾ ਦਿਆ ਕਰੇ ਤੇ ਚਲੋ ਕਈ ਦਿਨ ਟੱਪ ਜਾਂਦੇ ਆ।
ਹੂੰ। ਲਓ ਜੀ ਨੀਰਾ ਚਾਰਾ ਦਿੱਤਾ ਪਾਪਾ ਤੇ ਹੁਣੇ ਕਰਾ ਕੇ ਹਟੇ ਆਪਾਂ ਸਿਲੰਡਰ ਬੁੱਕ। ਤੇ ਗਰਮੀ ਬਹੁਤ ਜ਼ਿਆਦਾ ਹੈ ਜੀ, ਪੁੱਛੋ ਹੀ ਨਾ। ਤੇ ਮੰਮੀ ਲਾਈ ਜਾਂਦੇ ਝਾੜੂ ਤੇ ਬਸ ਮੈਂ ਮੈਂ ਆ ਸਾਂਭ ਦਿਓ ਕਾਪੀ। ਮੈਂ ਜੀ ਖਲ ਦਾਣਾ ਭਿਉਣੀ ਆ, ਫਿਰ ਲਿਆਉਣੀ ਆ ਛਟੀਆਂ। ਤੇ ਜਸ਼ਨ ਆਪਣਾ ਮੌਜਾਂ ਪਿਆ, ਦਿਖਾਵਾਂ ਤੁਹਾਨੂੰ। ਆਹਾ ਹਾ ਹਾ ਹਾ, ਕੂਲਰ ਨੇ ਮੌਜ ਹੀ ਕਰਾਤੀ। ਦੇਖੋ ਜਸ਼ਨ ਆਪਣਾ ਸਰਾਣਾ ਲਈ ਪਿਆ। ਲੋ ਜੀ ਜਸ਼ਨਾ ਦਾ ਆਪਣੇ ਮੱਖੀਆਂ, ਠੰਡਾ ਹੋ ਗਿਆ ਨਾ ਕਮਰਾ, ਮੱਖੀਆਂ ਹੀ ਮੱਖੀਆਂ ਹੋ ਗਈਆਂ। ਪਹਿਲਾਂ ਮੰਮੀ ਮੁੱਕਾ ਦੇ ਦੇ ਆਦਾ, ਮੈਨੂੰ ਨੀਂਦ ਆਉਂਦੀ ਆ, ਮੁੱਕਾ ਲੈ ਕੇ ਉੱਤੇ ਫਿਰ ਸੌਂ ਗਿਆ। ਹੁਣ ਸੁੱਤਾ ਪਿਆ ਜੀ ਮੌਜਾਂ ਨਾਲ। ਤੇ ਸੁਬਾਹ ਬੁਖਾਰ ਜਿਹਾ ਸੀ, ਦੁਪਹਿਰੇ ਜੇ ਫੇਰ ਹੋ ਗਿਆ ਸੀ ਬੁਖਾਰ, ਫਿਰ ਦਵਾਈ ਦਿੱਤੀ ਤੇ ਹੁਣ ਸੈੱਟ ਹੈ। ਦੇਖਦੇ ਹਾਂ ਹੁਣ ਜੇ ਕੱਲ੍ਹ ਨੂੰ ਨਾ ਚੜਿਆ ਤਾਂ ਫਿਰ ਸਕੂਲ ਵਗ ਜੂਗਾ, ਕੱਲ੍ਹ ਦੀ ਕੱਲ੍ਹ ਨਾ ਦੇਖਾਂਗੇ।
ਲਓ ਜੀ, ਛਟੀਆਂ ਛੁਟੀਆਂ ਲਿਆਂਦੀਆਂ ਆਪਾਂ, ਪਾਣੀ ਗਰਮ ਧਰਤਾ ਤੇ ਮੰਮੀ ਚੀਰ ਰਹੇ ਆ ਸਬਜ਼ੀ। ਤੇ ਸਬਜ਼ੀ ਹੁਣ ਬਣਾ ਲਾਂਗੇ, ਕੱਦੂ ਹੈਗਾ ਛੋਟਾ ਜਿਹਾ, ਹੁਣ ਸਰ ਜੂਗਾ। ਤੇ ਫੇਰ ਸੁਬਾਹ ਵਾਸਤੇ ਡੈਡੀ ਤੋਂ ਭਿੰਡੀਆਂ ਮੰਗਾਈਆਂ, ਮੈਂ ਕਿਹਾ ਭਿੰਡੀਆਂ ਨਾਲੇ ਤਾਂ ਜਸ਼ਨ ਲੈ ਜੂਗਾ ਸਕੂਲ ਤੇ ਸ਼ਾਇਦ ਨਾਲੇ ਜਸ਼ਨ ਦੇ ਡੈਡੀ ਵੀ ਰੋਟੀ ਲੈ ਕੇ ਜਾਣਗੇ। ਦੋ ਤਿੰਨ ਦਿਨ ਹੁਣ ਤਾਂ ਲੈ ਕੇ ਨਹੀਂ ਗਏ ਤੇ ਆਦਾ ਵੀ ਲੈ ਜਾ ਕਰੂੰਗਾ ਮੈਂ, ਭੁੱਖ ਜੀ ਲੱਗਦੀ ਹੈ ਦੁਪਹਿਰੇ ਤੇ ਸੁਬਾਹ ਤਾਂ ਖਾ ਕੇ ਵਗ ਜਾਂਦੇ ਆ। ਤੇ ਤਾਂ ਕਰਕੇ ਮੈਂ ਡੈਡੀ ਨੂੰ ਹੁਣੇ ਕਰਿਆ ਫੋਨ, ਮੈਂ ਕਿਹਾ ਡੈਡੀ ਲਿਆ ਦਿਓ ਭਿੰਡੀਆਂ, ਸੁਬਾਹ ਬਣਾਵਾਂਗੇ ਭਿੰਡੀਆਂ। ਤੇ ਮੰਮੀ ਚੀਰੀ ਜਾਂਦੇ ਆ ਜੀ ਕੱਦੂ।
ਅਸੀਂ ਤਾਂ ਕੱਦੂ ਹੀ ਖਾਂਦੇ ਆ ਬਾਹਲਾ।
ਆਈ ਆ ਸਾਡੇ ਕੰਮ, ਅਸੀਂ ਕੱਦੂ ਖਾਂਦੇ ਆ, ਬਸ ਕੱਦੂ ਹੀ ਖਾਈ ਜਾਂਦੇ ਕੱਦੂ।
ਠੰਡਾ ਹੁੰਦਾ ਕੱਦੂ। ਇਹ ਤਾਂ ਸੇਕਣਾ ਹੀ ਪਊਗਾ।
ਚਲੋ ਜੀ, ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਅੱਜ ਦਾ ਬਲੌਗ ਆਪਾਂ ਇੱਥੇ ਹੀ ਕਰਦੇ ਆਂ ਐਂਡ, ਕਿਉਂਕਿ ਕੰਮ ਬਹੁਤ ਜ਼ਿਆਦਾ ਪਿਆ ਤੇ ਥੋੜੇ ਥੋੜੇ ਨਾ ਹੋ ਜੂ ਕਵੇਲਾ, ਨਾਲੇ ਮੈਂ ਕੱਢ ਲਾਂ ਧਾਰ ਇਹਦੀ ਤੇ ਫਿਰ ਬਣਾਉਂਗੀ ਇਦੋਂ ਬਾਅਦ ਸਬਜ਼ੀ ਤੇ ਬਾਅਦ ਦੁੱਧ ਦੱਧ ਗਰਮ ਕਰਾਂਗੇ ਕਿਉਂਕਿ ਟਾਈਮ ਛੇ ਵੱਜ ਚੁੱਕੇ ਆ। ਤੇ ਚਲੋ ਜੀ, ਅੱਜ ਦੇ ਬਲੌਗ ਦਾ ਕਰਦੇ ਆ ਇੱਥੇ ਆਪਾਂ ਐਂਡ। ਤੇ ਸਾਰੇ ਜਣੇ ਵੀਡੀਓ ਨੂੰ ਪੂਰਾ ਦੇਖਿਓ ਜੀ ਤੇ ਨਾਲੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ ਤੇ ਅੱਗੇ ਦੀ ਅੱਗੇ ਸ਼ੇਅਰ ਜਰੂਰ ਕਰਿਓ ਜੀ। ਤੇ ਬਾਕੀ ਜੀ ਹੱਸਦੇ ਰਹੋ, ਵਸਦੇ ਰਹੋ ਤੇ ਸਾਡੀਆਂ ਵੀਡੀਓ ਨੂੰ ਇਸੇ ਤਰ੍ਹਾਂ ਦੇਖਦੇ ਰਹੋ। ਆਪਣੇ ਨਵੇਂ ਕੂਲਰ ਦਾ ਡੱਬਾ ਇਸੇ ਤਰ੍ਹਾਂ ਦੇਖਦੇ ਰਹੋ ਜੀ। Bye bye.